ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਰਿਹਾ ਹੈ। ਦੇਸਾਂ ਪ੍ਰਦੇਸਾਂ ਵਿੱਚ ਬੈਠੇ ਸਾਡੇ ਬੱਚੇ, ਸਾਡਾ ਪਰਿਵਾਰ, ਨਗਰ ਨਿਵਾਸੀ ਸੰਗਤਾਂ ਵੇਖ ਰਹੀਆਂ।
ਜਿਨਾ ਪ੍ਰੇਮ ਵਿਛੋਹ।
ਬੋਲੜਾ ਹਰ ਸਜਣ ਸੁਆਮੀ ਮੋਰਾ। ਵਾਹਿਗੁਰੂ ਵਾਹਿਗੁਰੂ। ਸੰਤੋਖੀਆ ਉਤਰੇ ਮਨ ਕੀ ਭੂਖ। ਵਾਹਿਗੁਰੂ।
ਆਇਆ ਰਸੇ। ਨਾਨਕ ਗੁਰ ਪੂਰਾ ਭੇਟਿਆ, ਸਗਲੇ ਦੁਖ ਵਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਗੁਰ ਪੂਰਾ ਭੇਟਿਆ, ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁਖ। ਬਿਨ ਤੁਧ ਹੋਰ ਜੇ ਮੰਗ।
ਤੇ ਖੂਨ ਨਾਲ ਇਤਿਹਾਸ ਨੂੰ ਰੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਨਾਮ ਸਿੰਘ ਸਰਪੰਚ, ਮੁੱਖ ਸੇਵਾਦਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਕਲਗੀਧਰ ਸਾਹਿਬ ਪਿੰਡ ਨਿਜਾਮਪੁਰ। ਅੱਜ ਖਾਲਸੇ ਪੰਥ ਦਾ ਸਾਜਨਾ ਦਿਵਸ ਔਰ ਸੰਗਰਾਂਦ ਦਾ ਪਵਿੱਤਰ ਦਿਹਾੜਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਜਿੰਨੀਆਂ ਵੀ ਸਮੂਹ ਸੰਗਤਾਂ ਪਹੁੰਚੀਆਂ ਨੇ ਇਸ ਸਥਾਨ ਤੇ, ਸਾਰਿਆਂ ਦਾ ਜੀ ਆਇਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਦਾ ਓਟ ਆਸਰਾ ਲੈ ਕੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਸੀ। ਅਸੀਂ ਉਹਨਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਉਹ ਉਹਦਾ ਓਟ ਆਸਰਾ ਲੈ ਕੇ ਉਹਨਾਂ ਦਾ ਇਹ ਨੇਪਰੇ ਚਾੜ੍ਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।